ਬੰਨੇ ਹੱਡੀ ਬਾਹਰ। ਹਲੇ ਵੀ ਤਕੜਾ ਭਾਈ ਸਾਡਾ। ਕੈਪਟਨ ਮੀਟ ਸ਼ਾਪ ਛੇ ਲੋਕੇਸ਼ਨਾਂ ਸਰਵ ਕਰਦੀਆਂ ਤੁਹਾਨੂੰ। M D M D R T ਵਾਲੇ ਤਾਂ ਸੌਰੀ ਥਿੰਕ ਇੰਸ਼ੋਰੈਂਸ ਵਾਲੇ ਨੇ ਕੈਪਟਨ ਮੀਟ ਸ਼ਾਪ ਤੇ ਤਾਜ਼ਾ ਮੀਟ ਵਧੀਆ ਲੈ ਕੇ ਆਉਣਾ ਤੁਸੀਂ, captain meat shop. Avatar auto care, ਜਿਹੜੀਆਂ Mercedes, B M W, Range Rover ਤੇ ਆਡੀ ਨੂੰ ਸੀਟੀਆਂ ਮਾਰਨ ਲਾਉਂਦੇ ਆ, ਦੋ ਸੌ ਛੱਤੀ ਪੰਜ ਸੌ ਅਠਾਨਵੇਂ ਛਿਆਸੀ ਵੀਹ, ਵੀਹ ਸਾਲ ਦਾ ਤਜਰਬਾ ਹੈ। ਗੱਡੀਆਂ ਸਾਫ਼ ਕਰਨ ਤੋਂ, ਟਾਇਰ ਟੱਪਾ ਬਦਲਣ ਤੋਂ ਲੈ ਕੇ ਤੇ ਆਇਲ ਪਾਣੀ ਚੈੱਕ ਕਰਨ ਤੋਂ ਸਾਰਾ ਕੰਮ ਇੱਕ ਜਗ੍ਹਾ ਤੇ, ਐਵਾਟਾਰ ਆਟੋ ਕੇਅਰ। ਹੁਣ ਮਿੱਟੀ ਚਾਹੀਦੀ ਹੈ, ਮੌਸਮ ਖਿੜ ਗਿਆ, ਰੇਤਾ ਬਜਰੀ ਚਾਹੀਦੀ ਹੈ, ਗ੍ਰੈਵਲ ਚਾਹੀਦਾ, ਬਾਰਕ ਮਲਚ ਚਾਹੀਦੀ ਹੈ, ਸੱਕ ਜਿਹੜੇ ਜੜ੍ਹਾਂ 'ਚ ਪਾਉਂਦੇ ਆ ਇੱਥੇ ਦਰਖਤਾਂ ਦੇ, ਸਾਰਾ ਕੁਛ ਹਰਮੀਤ ਸਿੰਘ ਗਿੱਲ ਛੇ ਸੌ ਚਾਰ ਅੱਠ ਸੌ ਅਠਾਸੀ ਛਿਹੱਤਰ ਪੰਤਾਲੀ ਭਾਊ ਜੀ ਨੂੰ ਕਿਹੋ ਤੇ ਪਹੁੰਚਦਾ ਕਰ ਦੇਣਗੇ ਸਾਰਾ ਮਟੀਰੀਅਲ। ਡਿਲੀਵਰੀ ਫ੍ਰੀ ਹੈ। ਅੱਸੀ ਐਵਨਿਊ ਤੇ ਜਦ ਜਾਂਦੇ ਹਾਂ ਆਪਾਂ, ਦੇਖਿਓ ਸੱਜੇ ਬੰਨੇ ਚੱਲਦਾ ਘਰਾਟ ਪੂਰਾ, Cloverdale top soil. Fraser View nursery, Gulshan Singh Bansi ਕੱਲ੍ਹ ਹੱਥ ਨੇ ਫੋਨ ਕਰਕੇ ਕਹਿੰਦੇ ਕਾਇਮ ਕਰ ਦਿਓ ਹੁਣ ਸਬਜ਼ੀਆਂ ਬੂਟੇ ਘਰ ਦੇ ਲਾ ਲਿਓ, ਮਿੱਟੀ ਮੇਰੇ ਹੀ ਦੇ ਵਿੱਚ ਜ਼ੋਰ ਆ, ਕਹਿੰਦੇ ਬੂਟਿਆਂ ਦੀ ਗੱਲ ਹੋਰ ਹੈ, ਮਿੱਟੀ ਲੈ ਕੇ ਜਾਓ ਪਹਿਲਾਂ ਸਬਜ਼ੀਆਂ 'ਚ ਪਾਉਣ ਵਾਲੇ ਦੋ ਗੱਟੂ ਸਿੱਟ ਕੇ ਬਸ ਫੇਰ ਉੱਪਰ ਥੋੜ੍ਹਾ ਥੋੜ੍ਹਾ ਪਾਣੀ ਤ੍ਰਿਪਕਣਾ ਤੇ ਲਾ ਦੇਣੇ ਨੇ ਬੀ, ਦੇਖਿਓ ਫਿਰ ਸਬਜ਼ੀ ਹੁੰਦੀ। ਛੇ ਸੌ ਚਾਰ ਅੱਠ ਸੌ ਪੈਂਤੀ ਉੱਨੀ ਪੈਂਹਠ, ਛੇ ਸੌ ਚਾਰ ਤਿੰਨ ਸੌ ਇਕਹੱਤਰ ਇਕਾਨਵੇਂ, Fraser View nursery. Liquor sixty two, ਬਾਹਠ ਪਚਾਸੀ ਕਿੰਗ ਜਾਰਜ ਬੁਲੇਵਰਡ, ਯੂਨਿਟ ਇੱਕ ਸੌ ਤਿੰਨ, ਸੈਟਲ ਹੋਣਾ ਲਈ ਇਹ ਠੇਕਾ। ਲਿਕਰ ਬਾਹਠ ਇਹਦਾ ਨਾਂ ਹੈ। ਹਰ ਕਿਸਮ ਦੀ ਸ਼ਰਾਬ, ਵਾਈਨ ਤੋਂ ਲੈ ਕੇ ਸਾਰਾ ਕੁਝ, ਹਰ ਕਿਸਮ ਦੀ ਸ਼ਰਾਬ ਜਿਹੜੀ ਵਧੀਆ, ਮਾੜੀ, ਚੰਗੀ, ਜਿਹੋ ਜਿਹੀ ਸ਼ਰਾਬ ਜਿਹੋ ਜਿਹੀ ਜੀ ਪੀਣ ਵਾਲਿਆਂ ਨੂੰ ਪਤਾ ਹੈ। ਲਿਕਰ ਸਿਕਸਟੀ ਟੂ, ਬਾਹਠ ਪਚਾਸੀ King George Boulevard, Surrey, unit ਇੱਕ ਸੌ ਤਿੰਨ। ਦਾਰੂ ਵਾਲੀ ਗੱਲ ਵੀ ਅਗਲੇ ਘੰਟੇ ਸੁਣਾਉਣਾ, ਹੁਣ ਨਵਕਿਰਨ ਪੱਤੀ ਉਡੀਕ ਰਿਹਾ। ਸਰ ਨਵਕਿਰਨ ਸਿੰਘ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ ਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਮਾਝੇ ਨਾਲ ਮੇਰਾ ਬਹੁਤ ਅਟੁੱਟ ਪਿਆਰ ਹੈ, ਚੜ੍ਹਦੀ ਵਰੇਸ ਤੋਂ ਲੈ ਕੇ ਮਾਝੇ ਨਾਲ ਮੇਰਾ ਬਹੁਤ ਸੰਬੰਧ ਰਿਹਾ। ਹੁਣ ਵੀ ਮਝੈਲ ਯਾਰ ਕੰਧਾਂ ਵਰਗੇ ਨੇ ਨਾਲ ਜਿਹੜੇ ਖੜ੍ਹਦੇ ਆ ਯਾਰ, ਇਹ ਉੱਥੇ ਕੁਛ ਨਾ ਕੁਛ ਹੁੰਦਾ ਰਹਿੰਦਾ ਉਸ ਧਰਤ ਤੋਂ ਜਿੱਥੇ ਗਾਜ਼ੀਆਂ ਦੇ ਖਿਲਾਫ ਝੰਡੇ ਬੁਲੰਦ ਰਹੇ, ਜਿੱਥੇ ਡੱਕਦੇ ਰਹੇ ਅਸੀਂ ਉਹ ਇੱਧਰੋਂ ਨਹੀਂ ਆਉਣਾ, ਬਸ ਜਿੱਥੇ ਵੱਡੀਆਂ ਵੱਡੀਆਂ ਤੋਪਾਂ ਟੈਂਕ ਚੜ੍ਹ ਕੇ ਆਉਂਦੇ ਰਹੇ, ਸਿੱਥਲ ਕਰਤੇ ਸਿੱਥਲ, ਉੱਥੇ ਬੰਦੇ ਇੱਕੀ ਮਰ ਗਏ ਜ਼ਹਿਰੀਲੀ ਸ਼ਰਾਬ ਪੀਣ ਨਾਲ। ਇਹ ਕਿਹੜਾ ਇਲਾਕਾ ਭਲਾ? ਇਹ ਇਹ ਅਫਗਾਨਿਸਤਾਨ ਹੈ ਜਾਂ ਸਾਡਾ ਪੰਜਾਬ ਹੈ? ਇਹ ਕੀ ਹੋ ਕੀ ਰਿਹਾ?
ਵਾਕਈ ਗਿੱਲ ਸਾਹਿਬ, ਇਹ ਉਹ ਧਰਤੀ ਹੈ ਜਿਹੜੀ ਧਰਤੀ ਤੋਂ ਲਗਾਤਾਰ ਨੱਕ ਜਿਹੜੇ ਨੇ ਉਹ, ਚਾਹੇ ਉਹ ਮੁਗਲ ਸ਼ਾਸਕ ਸੀ, ਚਾਹੇ ਉਹ ਅੰਗਰੇਜ਼ ਹਕੂਮਤ ਸੀ, ਚਾਹੇ ਉਸ ਤੋਂ ਬਾਅਦ ਦਾ ਦੌਰ ਸੀਗਾ ਸੰਘਰਸ਼ ਦਾ, ਤਾਂ ਇੱਥੋਂ ਨੱਕ ਮੋੜੇ ਜਾਂਦੇ ਰਹੇ ਨੇ। ਪਰ ਹੁਣ ਪੰਜਾਬ ਦੀ ਇਸ ਧਰਤੀ ਦੇ ਉੱਤੇ ਨਸ਼ੇ ਇੰਨੀ ਵੱਡੀ ਪੱਧਰ ਦੇ ਉੱਤੇ ਫੈਲ ਚੁੱਕੇ ਨੇ ਕਿ ਲਗਾਤਾਰ ਮਾਵਾਂ ਦੇ ਜਿਹੜੇ ਪੁੱਤ ਨੇ ਉਹ ਇਸ ਜਹਾਨੋਂ ਰੁਖਸਤ ਹੋ ਰਹੇ ਨੇ। ਅੰਮ੍ਰਿਤਸਰ ਸਾਹਿਬ ਦੇ ਮਜੀਠਾ ਦੇ ਵਿੱਚ ਪੰਜ ਛੇ ਪਿੰਡ ਮਜੀਠੀਆ ਇਲਾਕੇ ਦੇ, ਜਿੱਥੇ ਇੱਕੀ ਮੌਤਾਂ ਜਿਹੜੀ ਨਕਲੀ ਤੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਹੋਈਆਂ ਨੇ। ਕਈ ਲੋਕ ਜ਼ਖਮੀ ਨੇ, ਜਿਨ੍ਹਾਂ ਦੀ ਕਈਆਂ ਦੀ ਨਿਗਾਹ ਚਲੀ ਗਈ ਅੱਖਾਂ ਦੀ, ਕਿਸੇ ਦੇ ਲਿਵਰ ਦੀ ਪ੍ਰੋਬਲਮ ਆ ਗਈ, ਕਿਸੇ ਦੇ ਬ੍ਰੇਨ ਦੀ ਸਮੱਸਿਆ ਆ ਗਈ, ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਤੱਕ ਦਸ ਮੁਲਜ਼ਮ ਇਸ ਕੇਸ ਦੇ ਵਿੱਚ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਦਾਅਵਾ ਕੀਤਾ ਕਿ ਇਸ ਨੈਕਸਸ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ ਔਰ ਉਹਨਾਂ ਨੇ ਆਪ ਮੰਨਿਆ ਵੀ ਇਹ ਕਤਲ ਹੈ। ਉਂਝ ਜੇ ਦੇਖਣਾ ਹੋਵੇ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਸਾਢੇ ਤਿੰਨ ਸਾਲ ਹੋਇਆ, ਦੂਜਾ ਵੱਡਾ ਕਾਂਡ ਹੈ ਇਹ ਨਕਲੀ ਸ਼ਰਾਬ ਦੇ ਮਸਲੇ ਦੇ ਵਿੱਚ। ਇਹ ਤੋਂ ਪਹਿਲਾਂ ਸੰਗਰੂਰ ਦੇ ਸੁਨਾਮ ਇਲਾਕੇ ਦੇ ਵਿੱਚ ਚੌਵੀ ਮੌਤਾਂ ਹੋ ਚੁੱਕੀਆਂ ਨੇ ਇਸੇ ਸਰਕਾਰ ਦੌਰਾਨ। ਹਾਲਾਂਕਿ ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਵੀ ਇੱਕ ਸੌ ਸੈਂਤੀ ਦੇ ਲਗਭਗ ਮੌਤਾਂ ਹੋਈਆਂ ਸੀ। ਉਦੋਂ ਪਹਿਲਾਂ ਅਕਾਲੀ ਭਾਜਪਾ ਦੀ ਸਰਕਾਰ ਸਮੇਂ ਵੀ ਨਕਲੀ ਤੇ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ ਸੀ। ਸਾਡੇ ਬਿਹਾਰ ਸੂਬੇ ਦੇ ਵਿੱਚ ਸ਼ਰਾਬਬੰਦੀ ਆ, ਉੱਥੇ ਵੀ ਨਕਲੀ ਤੇ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੁੰਦੀਆਂ ਨੇ। ਇਸ ਤੋਂ ਇਲਾਵਾ ਗੁਜਰਾਤ ਦੇ ਵਿੱਚ ਵੀ ਸ਼ਰਾਬ ਨਾਲ ਮੌਤਾਂ ਹੁੰਦੀਆਂ। ਅਸਲ ਗੱਲ ਸਾਹਿਬ ਜਿਹੜਾ ਦਾ ਨਿਚੋੜ ਗੱਲ ਦਾ ਇਹ ਹੈ ਵੀ ਸ਼ਰਾਬ ਦੇ ਠੇਕਿਆਂ ਤੋਂ ਸਰਕਾਰਾਂ ਕਰਦੀਆਂ ਕਮਾਈ, ਸ਼ਰਾਬ ਹੋ ਗਈ ਮਹਿੰਗੀ, ਕਿਉਂਕਿ ਹਰੇਕ ਸਾਲ ਪੰਜ ਦਸ ਪਰਸੈਂਟ ਵੀਹ ਪਰਸੈਂਟ ਸ਼ਰਾਬ ਦੇ ਠੇਕੇ ਇਹ ਮਹਿੰਗੇ ਕਰ ਦਿੰਦੀਆਂ ਨੇ ਤਾਂ ਕਿ ਵੱਧ ਕਮਾਈ ਹੋਵੇ।
ਹੂੰ
ਘੱਟੋ ਘੱਟ ਸ਼ਰਾਬ ਦੀ ਮਾੜੀ ਤੋਂ ਮਾੜੀ ਬੋਤਲ ਤਿੰਨ ਸੌ ਦੀ ਹੈ, ਜਿਹੜੀ ਦੇਸੀ ਸ਼ਰਾਬ ਆਪਾਂ ਸੰਤਰਾ ਸੌਂਫੀਆ ਕਹਿ ਦਿੰਦੇ ਆ। ਹੁਣ ਜਿਹੜਾ ਬੰਦਾ ਗਰੀਬ ਦਿਹਾੜੀਦਾਰ ਆ ਉਹਦੇ ਪਹੁੰਚ ਤੋਂ ਬਾਹਰ ਹੈ, ਜਿਹਨੇ ਹੱਥ ਨੇ ਸਿਰ ਘੁਮਾ ਕੇ ਸੌਣਾ, ਸਿੱਧੀ ਗੱਲ ਹੈ। ਔਰ ਉਹਦੇ ਵਿੱਚੋਂ ਫਿਰ ਇੱਕ ਕਾਰੋਬਾਰ ਜਿਹੜਾ ਹੈਗਾ ਪੈਰਲਲ ਚੱਲਦਾ ਸਮਾਨਾਂਤਰ ਸਰਕਾਰੀ ਠੇਕਿਆਂ ਦੇ ਨਕਲੀ ਸ਼ਰਾਬ ਦਾ। ਉਹਦੇ 'ਚ ਕੀ ਹੈ ਵੀ ਘਰ ਦੀ ਸ਼ਰਾਬ ਕੱਢਦੇ ਨੇ, ਉਹਦੇ 'ਚ ਮੀਥਾਨੋਲ ਈਥਾਨੋਲ ਮਿਲਾ ਲੈਂਦੇ ਨੇ ਔਰ ਉਦੋਂ ਬਾਅਦ ਸਪੈਟਰ ਟਾਈਪ ਹੁੰਦਾ ਉਹ ਸ਼ਰਾਬ ਕਿਹੜੀ ਹੁੰਦੀ ਆ ਉਹ ਵੇਚਦੇ ਨੇ। ਉਹਦੇ 'ਚ ਕਈ ਵਾਰ ਕਿਰਲੀਆਂ ਕੁਰਲੀਆਂ ਚੂਹੇ ਚਾਹੇ ਮਾਰ ਕੇ ਸਿੱਟ ਦਿੰਦੇ ਨੇ ਤਾਂ ਕਿ ਨਸ਼ਾ ਵੱਧ ਹੋਵੇ, ਔਰ ਉਦੋਂ ਬਾਅਦ ਕਈ ਵਾਰ ਉਹਦੇ ਵਿੱਚ ਜ਼ਹਿਰਵਾ ਫੈਲ ਜਾਂਦਾ ਤੇ ਉਹਦੇ ਨਾਲ ਮੌਤਾਂ ਹੁੰਦੀਆਂ ਨੇ। ਇਹਨੂੰ ਨਕਲੀ ਤੇ ਜ਼ਹਿਰੀਲੀ ਸ਼ਰਾਬ ਜਿਹੜਾ ਉਹ ਕਿਹਾ ਜਾਂਦਾ। ਇਹਦਾ ਕਾਰੋਬਾਰ ਪੈਰਲਲ ਚੱਲਦਾ, ਇੱਕ ਪਾਸੇ ਸ਼ਰਾਬ ਦੇ ਠੇਕੇ, ਦੂਜੇ ਪਾਸੇ ਲੀਡਰਾਂ ਦੀ ਉਹ ਸ਼ਰਾਬ ਵਿਕਦੀ ਹੈ। ਪੁਲਿਸ ਅਫਸਰ ਉਹਨਾਂ ਨਾਲ ਰਲੇ ਹੁੰਦੇ ਨੇ, ਅਦਰਵਾਈਜ਼ ਕਿਸੇ ਦੀ ਕੀ ਜ਼ਰੂਰਤ ਕਿ ਐਡੀ ਵੱਡੀ ਪੱਧਰ ਦੇ ਉੱਤੇ ਸ਼ਰਾਬ ਵਿਕ ਜੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਖੁਦ ਮੰਨਿਆ ਗਾ ਕਿ ਇਹਦੇ 'ਚ ਵੱਡੇ ਰਾਜਨੀਤਿਕ ਲੀਡਰਾਂ ਦੇ ਹੱਥ ਹੋ ਸਕਦੇ ਨੇ ਔਰ ਉਹਨਾਂ ਨੇ ਕਿਹਾ ਗਾ ਕਿ ਮਾਸੂਮ ਲੋਕਾਂ ਦੇ ਕਾਤਲਾਂ ਨੂੰ ਕਿਸੇ ਵੀ ਰੂਪ ਦੇ ਵਿੱਚ ਬਖਸ਼ਿਆ ਨਹੀਂ ਜਾਊਗਾ। ਸੋ ਇਹ ਜਿਹੜੀਆਂ ਮੌਤਾਂ ਹੋਈਆਂ ਨੇ ਸਾਰੇ ਗਰੀਬ ਦਿਹਾੜੀਦਾਰ ਬੰਦੇ ਸੀਗੇ। ਇਹਨਾਂ 'ਚ ਇੱਕ ਵਿਅਕਤੀ ਤਾਂ ਉਹ ਹੈ ਜਿਹਦੀ ਪਤਨੀ ਦੀ ਵੀ ਮੌਤ ਹੋ ਚੁੱਕੀ ਹੈ, ਉਹਦੀ ਮਾਂ ਦੀ ਮੌਤ ਹੋ ਚੁੱਕੀ ਹੈ, ਬਾਪ ਦੀ ਹੋ ਚੁੱਕੀ ਹੈ, ਬੱਚੇ ਲਵਾਰਸ ਰਹਿ ਗਏ, ਹੁਣ ਉਹਦੀ ਆਪ ਦੀ ਮੌਤ ਹੋ ਗਈ ਨਕਲੀ ਤੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ।
ਤਾਂ ਇਸ ਸਿਲਸਿਲੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇਹਨਾਂ ਪੀੜਤਾਂ ਦੇ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਏ ਮੁਆਵਜ਼ਾ ਤੇ ਇੱਕ ਇੱਕ ਪਰਿਵਾਰ ਨੂੰ ਨੌਕਰੀ ਦਾ ਐਲਾਨ ਆ ਜਿਹੜਾ ਯੋਗਤਾ ਅਨੁਸਾਰ ਉਹ ਕੀਤਾ ਗਾ। ਉਂਝ ਮਜੀਠੀਆ ਇਲਾਕੇ ਦੇ ਵਿੱਚ, ਮਜੀਠਾ ਖੇਤਰ ਦੇ ਵਿੱਚ ਇਹ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਤੋਂ ਬਾਅਦ ਪੰਜਾਬ ਦੀ ਸਿਆਸਤ ਬਹੁਤ ਤੇਜ਼ ਹੋ ਗਈ ਆ। ਜਿਹੜੇ ਦਸ ਲੋਕ ਗ੍ਰਿਫਤਾਰ ਕੀਤੇ ਨੇ, ਉਸ ਤੋਂ ਬਾਅਦ ਇਹ ਕਹੀ ਜਾਂਦੇ ਨੇ ਕਿ ਮੇਨ ਸਰਗਨਾ ਅਜੇ ਬਾਹਰ ਹੈ। ਬਿਕਰਮਜੀਤ ਸਿੰਘ ਮਜੀਠੀਆ ਹੋਰਾਂ ਨੇ ਵੀ ਕਿਹਾ ਕਿ ਇਹਦੇ 'ਚ ਮੇਨ ਜਿਹੜਾ ਦੋਸ਼ੀ ਆ ਉਹ ਫੜਿਆ ਨਹੀਂ ਗਿਆ। ਤਾਂ ਉਹਦੇ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਕਿਹਾ ਕਿ ਤੁਹਾਨੂੰ ਕੀ ਪਤਾ ਇਹ ਮੇਨ ਬਾਹਰ ਹੈ, ਤੁਹਾਡੇ ਕੋਲੇ ਕੀ ਸੋਰਸ ਆ। ਤਾਂ ਇਹ ਸਿਆਸਤ ਜਾਂ ਮਿਹਣੋ ਮਿਹਣੀ ਦੀ ਸਿਆਸਤ ਵੀ ਜਿਹੜੀ ਆਪਸ ਦੇ ਵਿੱਚ ਉਹ ਚੱਲ ਰਹੀ ਹੈ। ਸੋ ਕੁੱਲ ਮਿਲਾ ਕੇ ਹੈਗਾ ਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਵੀ ਸ਼ਰਾਬ ਦੇ ਨਾਲ ਮੌਤਾਂ ਹੁੰਦੀਆਂ ਸੀ ਤੇ ਹੁਣ ਵੀ ਜ਼ਹਿਰੀਲੀ ਤੇ ਨਕਲੀ ਸ਼ਰਾਬ ਦੇ ਨਾਲ ਮੌਤਾਂ ਹੋ ਰਹੀਆਂ। ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਹਵਾ ਕੱਢ ਕੇ ਰੱਖਤੀ ਇਹ ਸਾਰੇ ਮਸਲੇ ਨੇ। ਹੁਣ ਘੱਟੋ ਘੱਟ ਇਹਨਾਂ ਨੂੰ ਇਹ ਚਾਹੀਦਾ ਕਿ ਜਿਹੜੀ ਸ਼ਰਾਬ ਠੇਕਿਆਂ ਤੇ ਵਿਕਦੀ ਹੈ, ਚਲੋ ਕੋਈ ਬ੍ਰਾਂਡ ਤਾਂ ਹੈ, ਕੋਈ ਉਹਦੇ 'ਚ ਜ਼ਿੰਮੇਵਾਰ ਤਾਂ ਹੈ, ਉਹ ਉਹਨੂੰ ਇਸ ਰੂਪ ਦੇ ਵਿੱਚ ਇੰਨੀ ਮਹਿੰਗੀ ਕਰਕੇ ਜਿਹੜੀ ਉਹ ਨਾ ਵੇਚੀ ਜਾਵੇ ਕਿ ਲੋਕਾਂ ਨੂੰ ਮੀਥੇਨੋਲ ਜਿਹੜੀ ਆ ਉਹ ਕੈਮੀਕਲ ਪੀਣਾ ਪਵੇ। ਸਪੈਟ ਜਿਹੜੀ ਲੋਕਾਂ ਨੂੰ ਉਹ ਵੇਚੀ ਜਾ ਰਹੀ ਹੈ, ਲੋਕ ਉਹ ਪੀ ਰਹੇ ਨੇ। ਜੀ
ਅੱਛਾ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਦਮਪੁਰ ਏਅਰਬੇਸ ਪਹੁੰਚੇ ਜੀ।
ਜੀ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਪੰਜਾਬ ਪਹੁੰਚੇ। ਪੰਜਾਬ ਹੀ ਜੰਗ ਦੇ ਇਹਨਾਂ ਦਿਨਾਂ ਦੇ ਦੌਰਾਨ ਮੇਨ ਕੇਂਦਰ ਜਿਹੜਾ ਜੰਗ ਦਾ ਉਹ ਬਣਿਆ ਹੋਇਆ ਸੀ। ਇਸੇ ਕਰਕੇ ਪੰਜਾਬ ਦੇ ਬਹੁਤ ਸਾਰੇ ਲੋਕ ਕਹਿੰਦੇ ਸੀ ਕਿ ਸਾਡਾ ਪੰਜਾਬ ਕੋਈ ਜੰਗ ਦਾ ਮੈਦਾਨ ਨਹੀਂ ਹੈ। ਇਸੇ ਕਰਕੇ ਪੰਜਾਬ ਦੇ ਵਿੱਚ ਜੰਗਬੰਦੀ ਦੀ ਆਵਾਜ਼ ਜਿਹੜੀ ਆ ਉਹ ਆ ਰਹੀ ਸੀਗੀ। ਤਾਂ ਅੱਜ ਆਦਮਪੁਰ ਏਅਰਬੇਸ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਪਹੁੰਚ ਕੇ ਸੈਨਿਕਾਂ ਦੇ ਨਾਲ, ਜਿਹੜੇ ਉੱਥੇ ਹਵਾਈ ਸੈਨਾ ਦੇ ਅਧਿਕਾਰੀ ਸੀ, ਉਹਨਾਂ ਦੇ ਨਾਲ ਆਪਣਾ ਦਿਨ ਸਾਂਝਾ ਕੀਤਾ। ਉੱਥੇ ਉਹਨਾਂ ਨੇ ਭਾਰਤ ਮਾਤਾ ਦੀ ਜੈ ਬਾਰੇ ਕਿਹਾ ਕਿ ਸਿਰਫ ਨਾਅਰਾ ਨਹੀਂ ਸਗੋਂ ਸਾਡੇ ਸੈਨਿਕਾਂ ਦਾ ਰਾਸ਼ਟਰ ਲਈ ਆਪਣੀਆਂ ਜਾਨਾਂ ਸਮਰਪਿਤ ਕਰਨ ਦਾ ਪ੍ਰਣ ਹੈ। ਔਰ ਆਦਮਪੁਰ ਏਅਰਬੇਸ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਆਪਰੇਸ਼ਨ ਸੰਧੂਰ ਹੈ ਉਹ ਮੁਅੱਤਲ ਕੀਤਾ ਸੀ ਔਰ ਜੇ ਥੋੜ੍ਹੀ ਬਹੁਤੀ ਵੀ ਕਾਰਵਾਈ ਉੱਧਰੋਂ ਹੋਈ ਤਾਂ ਅਸੀਂ ਦੁਬਾਰੇ ਤਿਆਰ ਹਾਂ। ਔਰ ਉਹਨਾਂ ਨੇ ਇੱਥੇ ਕਿਹਾ ਕਿ ਮੈਂ ਇਹਨਾਂ ਫੌਜੀ ਜਵਾਨਾਂ ਦੀ ਬਹਾਦਰੀ ਨੂੰ ਸ਼ਰਧਾਂਜਲੀ ਦੇਣ ਦੇ ਲਈ ਇੱਥੇ ਆਇਆ ਔਰ ਤੁਹਾਡੀ ਬਹਾਦਰੀ ਦੀਆਂ ਕਹਾਣੀਆਂ ਕਹਿੰਦੇ ਇਤਿਹਾਸ 'ਚ ਹਮੇਸ਼ਾ ਲਈ ਉੱਕਰੀਆਂ ਰਹਿਣਗੀਆਂ। ਮੈਂ ਸਾਡੀ ਫੌਜ, ਹਵਾਈ ਸੈਨਾ ਤੇ ਜਲ ਸੈਨਾ ਦੇ ਕਰਮਚਾਰੀਆਂ ਨੂੰ ਸਲਾਮ ਕਰਦਾ, ਨਰਿੰਦਰ ਮੋਦੀ ਹੋਰਾਂ ਨੇ ਕਿਹਾ। ਔਰ ਉਹਨਾਂ ਨੇ ਇਹ ਕਿਹਾ ਕਿ ਭਾਰਤ ਗੌਤਮ ਬੁੱਧ ਦੇ ਨਾਲ ਨਾਲ ਗੁਰੂ ਗੋਬਿੰਦ ਸਿੰਘ ਦੀ ਧਰਤੀ ਆ। ਸਾਡੇ ਦੁਸ਼ਮਣ ਭੁੱਲ ਗਏ ਨੇ ਕਿ ਉਹਨਾਂ ਨੇ ਭਾਰਤ ਦੀਆਂ ਹਥਿਆਰਬੰਦ ਫੌਜਾਂ ਨੂੰ ਚੁਣੌਤੀ ਦਿੱਤੀ ਹੈਗੀ। ਇਸ ਇਸ ਤੋਂ ਇਲਾਵਾ ਇੱਕ ਪਾਸੇ ਨਰਿੰਦਰ ਮੋਦੀ ਹੋਰੀ ਇੱਥੇ ਪਹੁੰਚੇ ਹੋਏ ਸੀਗੇ ਆਦਮਪੁਰ ਏਅਰਬੇਸ, ਦੂਜੇ ਪਾਸੇ ਭਾਰਤ ਦੇ ਜਿਹੜੇ ਵਿਦੇਸ਼ ਮੰਤਰਾਲਾ ਗਾ ਉਹਦੇ ਵੱਲੋਂ ਇੱਕ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਉਹਨਾਂ ਨੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਹੋਰਾਂ ਦਾ ਭਾਵੇਂ ਸਿੱਧਾ ਨਾਂ ਤਾਂ ਨਹੀਂ ਲਿਆ, ਲੇਕਿਨ ਇਹ ਕਿਹਾ ਕਿ ਕਸ਼ਮੀਰ ਦੇ ਮਸਲੇ ਦੇ ਉੱਤੇ ਕਿਸੇ ਤੀਜੇ ਮੁਲਕ ਦੀ ਵਿਚੋਲਗੀ ਹੈ ਜਿਹੜੀ ਉਹ ਅਸੀਂ ਸਵੀਕਾਰ ਨਹੀਂ ਕਰਾਂਗੇ। ਉਹਦੇ ਚ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਭਾਰਤੀ ਵਿਦੇਸ਼ ਮੰਤਰਾਲੇ ਨੇ ਇਹ ਕਹਿ ਦਿੱਤਾ ਗਾ ਕਿ ਜੰਮੂ ਕਸ਼ਮੀਰ ਦੇ ਮਸਲੇ ਦੇ ਵਿੱਚ ਤੀਜੀ ਧਿਰ ਦਾ ਦਖਲ ਸਾਨੂੰ ਕਿਸੇ ਵੀ ਰੂਪ ਦੇ ਵਿੱਚ ਮਨਜ਼ੂਰ ਨਹੀਂ, ਇਸ ਮੁੱਦੇ ਨੂੰ ਅਸੀਂ ਦੋਨੇ ਦੇਸ਼ ਮਿਲ ਕੇ ਹੱਲ ਕਰਾਂਗੇ। ਔਰ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਜਿਹੜੇ ਰਣਧੀਰ ਜੈਸਵਾਲ, ਉਹਨਾਂ ਨੇ ਕਿਹਾ ਕਿ ਪਾਕਿਸਤਾਨ ਨੂੰ ਪਾਕਿਸਤਾਨ ਆਕੂਪਾਈਡ ਕਸ਼ਮੀਰ ਆ ਜਿਹੜਾ ਪੀ ਓ ਕੇ, ਉਹ ਖਾਲੀ ਕਰਨਾ ਪਊਗਾ, ਉਹਦੇ ਬਾਰੇ ਗੱਲਬਾਤ ਕੀਤੀ ਜਾਊਗੀ। ਔਰ ਭਾਰਤ ਨੇ ਉਹ ਗੱਲ ਵੀ ਰੱਦ ਕੀਤੀ ਹੈ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਦਾਅਵੇ, ਜਿਹਦੇ 'ਚ ਉਹਨੇ ਕਿਹਾ ਸੀ ਵੀ ਦੋਨੇ ਦੇਸ਼ ਮੰਨ ਨਹੀਂ ਰਹੇ ਸੀ, ਫਿਰ ਮੈਂ ਕਿਹਾ ਵੀ ਵਪਾਰ ਨਹੀਂ ਕਰਨਾ ਸੀ, ਉਹ ਕਹਿੰਦੇ ਵਪਾਰ ਵਾਲੀ ਕੋਈ ਗੱਲ ਹੀ ਨਹੀਂ ਹੋਈ, ਭਾਰਤੀ ਵਿਦੇਸ਼ ਮੰਤਰਾਲੇ ਦਾ ਇਹ ਕਹਿਣਾ ਹੈਗਾ। ਤਾਂ ਕੁੱਲ ਮਿਲਾ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਅੱਜ ਪੰਜਾਬ ਫੇਰੀ ਹੈਗੀ ਜਿਹੜੀ, ਉਹਨੂੰ ਇਸ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਕਿ ਕੀ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਮਾਹੌਲ ਜਿਹੜਾ ਜੰਗ ਵਾਲਾ ਉਹ ਭਖ ਸਕਦਾ ਜੀ।
ਅੱਛਾ ਜੀ, ਇਹ ਦੱਸਿਓ ਵੀ ਐਮ ਐਲ ਏਆਂ ਦੀਆਂ ਸਿਕਿਉਰਿਟੀਆਂ ਵਾਪਸ ਆਮ ਆਦਮੀ ਪਾਰਟੀ ਨੇ ਲੈ ਲਈਆਂ ਐਮ ਐਲ ਏ ਦੀਆਂ, ਕਾਰਨ?
ਇਹਨਾਂ ਦਾ ਆਪਦਾ ਹੀ ਐਮ ਐਲ ਏ ਹੈ ਜੀ ਇੱਕ, ਜਿਹੜਾ ਜਲੰਧਰ ਕੇਂਦਰੀ ਤੋਂ, ਉਹਦੀ ਸਿਕਿਉਰਿਟੀ ਹੈਗੀ ਜਿਹੜੀ ਇਹਨਾਂ ਨੇ ਵਾਪਸ ਲੈ ਲਈ ਆ। ਉਹਦੇ 'ਚ ਅਜੇ ਕਾਰਨ ਨਾ ਤਾਂ ਐਮ ਐਲ ਏ ਦੱਸ ਰਿਹਾ ਮੇਰੀ ਸਿਕਿਉਰਿਟੀ ਕਿਉਂ ਵਾਪਸ ਲਈ, ਨਾ ਸਰਕਾਰ ਵਾਲੇ ਪਾਸਿਓਂ ਕੋਈ ਗੱਲਬਾਤ ਆ ਜਿਹੜੀ ਸਾਹਮਣੇ ਆਈ ਆ। ਬਸ ਇੰਨੀ ਜਾਣਕਾਰੀ ਮਿਲੀ ਹੈ ਕਿ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ, ਕਿਉਂਕਿ ਸਿਕਿਉਰਟੀਆਂ ਦੇ ਤਾਂ ਸਾਰੇ ਮਸਲੇ ਨੇ, ਸਿਕਿਉਰਿਟੀ ਨੂੰ ਸਟੇਟਸ ਸਿੰਬਲ ਸਮਝਿਆ ਜਾਂਦਾ ਆਪਣੇ ਦੇਸ਼ ਦੇ ਵਿੱਚ, ਔਰ ਸਿਕਿਉਰਟੀਆਂ ਖਾਤਰ ਤਾਂ ਪਾਰਟੀਆਂ ਬਦਲ ਜਾਂਦੇ ਨੇ, ਸੱਤਾ ਧਿਰ ਕਣੀ ਨੂੰ ਤੁਰ ਜਾਂਦੇ ਨੇ। ਆ ਜਿਹੜੇ ਕਾਂਗਰਸ ਵਾਲੇ ਕਈ ਲੀਡਰ ਜਿਹੜੇ ਕੇਵਲ ਢਿੱਲੋਂ ਵਰਗੇ ਕਾਂਗਰਸ ਛੱਡ ਕੇ ਭਾਜਪਾ ਕਣੀ ਨੂੰ ਗਏ, ਉਹਨਾਂ ਨੇ ਸਿਕਿਉਰਟੀਆਂ ਲੈਣੀਆਂ ਸੀ, ਹੋਰ ਉਹਨਾਂ ਨੇ ਕੀ ਉੱਥੇ ਜਿਹੜਾ ਹੈਗਾ ਉਹਨਾਂ ਨੂੰ ਬਹੁਤ ਪ੍ਰੇਮ ਪਿਆਰ ਸੀਗਾ। ਸੋ ਪੰਜਾਬ ਦੇ ਜਲੰਧਰ ਕੇਂਦਰੀ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ ਰਮਨ ਅਰੋੜਾ, ਰਮਨ ਅਰੋੜਾ ਦੀ ਅੱਜ ਸਿਕਿਉਰਿਟੀ ਸਾਰੀ ਵਾਪਸ ਲੈ ਲਈ, ਉਹਦੇ ਗਨਮੈਨ ਸਾਰੇ ਵਾਪਸ ਬੁਲਾ ਲਏ। ਇਹਦੇ ਤੇ ਅਜੇ ਤੱਕ ਕੁਛ ਜਿਹੜਾ ਦੱਸਿਆ ਜਾ ਨਹੀਂ ਰਿਹਾ। ਉਂਝ ਮੀਡੀਆ ਨੇ ਕਹਿੰਦੇ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੂੰ ਪੁੱਛਿਆ ਸੀਗਾ ਕਿ ਮੈਡਮ ਇਹਦੇ ਗਨਮੈਨ ਕਿਵੇਂ ਵਾਪਸ ਲੈ ਲਏ, ਉਹ ਕਹਿੰਦੀ ਜੀ ਮੈਨੂੰ ਤਾਂ ਆਦੇਸ਼ ਆਏ ਸੀ, ਉਹਦੇ ਤਹਿਤ ਇਹਦੇ ਗਨਮੈਨ ਵਾਪਸ ਬੁਲਾ ਲਏ ਗਏ ਨੇ। ਸੋ ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ ਜੀ।
ਤੇ ਨਾਲ ਇਹ ਦੱਸਿਓ ਬਈ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਅੱਜ ਮੀਟਿੰਗ ਹੋਈ ਹੈ, ਉਹਦੇ 'ਚ ਕੀ ਗੱਲ ਹੋਈ ਹੈ ਜੀ?
ਵਾਕਈ ਜੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਜਿਹੜੀ ਮੀਟਿੰਗ ਹੈਗੀ ਉਹ ਹੋਈ ਹੈ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਇੱਕ ਤਾਂ ਜਿਹੜੇ ਪਿਛਲੇ ਦਿਨੀ ਸਿੱਖ ਕਾਰਕੁਨ, ਸਿੱਖ ਵਿਅਕਤੀ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਤੇ ਹਮਲੇ ਦੇ ਦੌਰਾਨ ਮਾਰੇ ਗਏ ਸੀ, ਉਹਨਾਂ ਦੇ ਪਰਿਵਾਰਾਂ ਦੀ ਆਰਥਿਕ ਮਦਦ ਦਾ ਐਲਾਨ ਜਿਹੜਾ ਕੀਤਾ। ਸੈਕੰਡਲੀ ਜਿਹੜਾ ਮੇਨ ਚਰਚਾ ਹੋਈ ਆ ਉਹ ਹੋਈ ਆ ਬਲਵੰਤ ਸਿੰਘ ਰਾਜੋਆਣਾ ਦੇ ਮਸਲੇ ਦੇ ਉੱਤੇ, ਕਿ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਤਬਦੀਲ ਕਰਵਾਉਣ ਦੇ ਲਈ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਅਪੀਲ ਪਾਈ ਗਈ ਸੀ ਰਾਸ਼ਟਰਪਤੀ ਸਾਹਿਬ ਕੋਲੇ, ਉਹਦੇ ਤੇ ਰਾਸ਼ਟਰਪਤੀ ਸਾਹਿਬ ਜਾਂ ਕੇਂਦਰ ਸਰਕਾਰ ਤੋਂ ਕੋਈ ਜਿਹੜਾ ਉਹਨਾਂ ਨੇ ਫੈਸਲਾ ਅਜੇ ਤੱਕ ਨਹੀਂ ਲਿਆ, ਜਿਹਦੇ ਕਰਕੇ ਉਹ ਉਵੇਂ ਜਿਵੇਂ ਪੈਂਡਿੰਗ ਪਈ ਹੈ। ਔਰ ਉਹ ਅਪੀਲ ਨੂੰ ਵਾਪਸ ਲੈਣ ਸੰਬੰਧੀ ਅੱਜ ਫੇਰ ਅੰਤਰਿਮ ਕਮੇਟੀ ਦੀ ਚਰਚਾ ਹੋਈ ਔਰ ਇਹਦੇ ਤੇ ਇਹ ਤੈਅ ਕੀਤਾ ਗਿਆ ਜੀ ਕਿ ਸਤਾਰਾਂ ਮਈ ਨੂੰ ਚੰਡੀਗੜ੍ਹ ਦੇ ਵਿੱਚ ਵਕੀਲਾਂ ਦਾ ਔਰ ਸਿੱਖ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਸਾਬਕਾ ਜੱਜ ਨੇ ਉਹਨਾਂ ਸਾਰਿਆਂ ਦਾ ਇੱਕ ਇਕੱਠ, ਇੱਕ ਇਕੱਤਰਤਾ ਸੱਦੀ ਗਈ ਆ, ਉੱਥੇ ਫਿਰ ਚਰਚਾ ਇਸ ਵਿਸ਼ੇ ਦੇ ਉੱਤੇ ਹੋਵੇਗੀ ਜੀ।
ਇੱਕ ਦੱਸਿਓ ਜੀ ਵੀ ਬਠਿੰਡੇ ਬੰਬੇ ਫਰਨੀਚਰ ਬੜਾ ਮਸ਼ਹੂਰ ਹੈ, ਉਹਨੂੰ ਅੱਗ ਲੱਗ ਗਈ ਜੀ।
ਹਾਂਜੀ, ਬੰਬੇ ਫਰਨੀਚਰ ਨੂੰ ਬਠਿੰਡੇ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਹੋਇਆਗਾ ਔਰ ਬੜੀ ਮੰਦਭਾਗੀ ਘਟਨਾ ਇਹ ਬਠਿੰਡਾ ਦੇ ਵਿੱਚ ਅੱਜ ਹੁਣ ਤੋਂ ਥੋੜੇ ਮਿੰਟ ਪਹਿਲਾਂ ਹੀ ਜਿਹੜੀ ਉਹ ਵਾਪਰੀ ਹੈਗੀ। ਔਰ ਬਠਿੰਡਾ ਦਾ ਇਹ ਰਿਹਾਇਸ਼ੀ ਖੇਤਰ ਹੈਗਾ ਜੀ, ਜਿੱਥੇ ਸਵਾ ਅੱਠ ਵਜੇ ਤੋਂ ਬਾਅਦ ਕਿੱਕਰ ਬਾਜ਼ਾਰ ਦੇ ਵਿੱਚ ਜਿਹੜੀ ਅੱਗ ਆ ਗਈ ਉਹ ਲੱਗੀ ਹੈਗੀ। ਤੀਜੀ ਤੇ ਚੌਥੀ ਮੰਜ਼ਿਲ ਤੋਂ ਅੱਗ ਸ਼ੁਰੂ ਹੋਈ ਸੀ, ਜਿਹਦੇ ਕਰਕੇ ਕਈ ਫਰਨੀਚਰ ਤੇ ਗੱਦੇ ਜਿਹੜੇ ਸੜ ਕੇ ਉਹ ਰਾਖ ਹੋ ਚੁੱਕੇ ਨੇ ਔਰ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ ਜਿਹੜਾ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਜੀ।
ਨਾਲ ਮੋਗੇ ਘਰ ਵਾਲੇ ਨੇ ਦਾਰੂ ਪੀ ਕੇ ਘਰ ਵਾਲੀ ਨੂੰ ਗੋਲੀ ਮਾਰਤੀ।
ਜੀ ਗਿੱਲ ਸਾਹਿਬ, ਇਹ ਨਸ਼ਿਆਂ ਦਾ ਅਸਲ ਦੇ ਵਿੱਚ ਸਿਲਸਿਲਾ ਹੈ। ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਇੱਕ ਨੂੰ ਸ਼ਰਾਬ ਨਹੀਂ ਮਿਲੀ, ਉਹਨੇ ਆਪ ਨੂੰ ਅੱਗ ਲਾ ਕੇ ਅੱਸੀ ਪਰਸੈਂਟ ਝੁਲਸ ਗਿਆ। ਉਹ ਵੀ ਮੋਗੇ ਦੀ ਘਟਨਾ ਸੀ, ਇਹ ਮੋਗੇ ਦੀ ਘਟਨਾ ਹੈਗੀ। ਸ਼ਰਾਬ ਦੇ ਨਸ਼ੇ 'ਚ ਟੁੰਨ ਸੀ। ਪਤਨੀ ਨੇ ਫੋਨ ਵੀ ਕੀਤਾ, ਉਹਦੇ ਰਿਸ਼ਤੇਦਾਰਾਂ ਨੇ ਫੋਨ ਕੀਤਾ ਪੁਲਿਸ ਨੂੰ ਕਿ ਆ ਵੀ, ਪੁਲਿਸ ਘਰੇ ਵੀ ਗਈ ਔਰ ਪਤਨੀ ਨੇ ਕਿਹਾ ਵੀ ਤੁਸੀਂ ਇਹਦੀ ਰਫਲ ਲੈ ਜਾਓ ਚੱਕ ਕੇ, ਇਹ ਨਸ਼ੇ 'ਚ ਧੁੱਤ ਆ ਔਰ ਇਹ ਮੈਨੂੰ ਰਫਲ ਨਾਲ ਮਾਰਨ ਦੀਆਂ ਧਮਕੀਆਂ ਦਿੰਦਾ। ਕਹਿੰਦੇ ਪੁਲਿਸ ਰਫਲ ਲੈ ਕੇ ਨਹੀਂ ਗਈ ਤੇ ਅੱਜ ਨਸ਼ੇ ਦੇ ਵਿੱਚ ਜਿਹੜਾ ਉਹਨੇ ਸਵੇਰੇ ਆਪਣੀ ਪਤਨੀ ਦਾ ਗੋਲੀ ਮਾਰ ਕੇ ਕਤਲ ਕਰਤਾ। ਜੀ ਗਿੱਲ ਸਾਹਿਬ।
ਜੌੜੇ ਪੁਲ ਸਾਡੇ ਪਿੰਡਾਂ ਦੇ ਨੇੜੇ ਨਹਿਰ, ਜਿੱਥੇ ਦੋ ਹੁੰਦੀਆਂ ਨਹਿਰਾਂ ਪਟਿਆਲਾ ਫੀਡਰ ਦੀਆਂ, ਉੱਥੇ ਕਾਰ ਡਿੱਗੀ ਨਹਿਰ 'ਚ ਜੀ, ਚਾਰ ਜਣੇ ਮਰ ਗਏ।
ਜੀ ਗਿੱਲ ਸਾਹਿਬ, ਇਹ ਮੈਨੂੰ ਲੱਗਦਾ ਚਾਰ ਜ਼ਿਲ੍ਹਿਆਂ ਦੀ ਹੱਦ ਵੀ ਵੱਜਦੀ ਹੈ ਨਾ ਜੀ ਜੌੜੇ ਪੁਲ।
ਹੂੰ।
ਔਰ ਜੌੜੇ ਪੁਲ ਦੇ ਉੱਤੇ ਇੱਕ ਕਾਰ ਜਿਹੜੀ ਹੈਗੀ ਉਹ ਨਹਿਰ ਦੇ ਵਿੱਚ ਡਿੱਗੀ ਹੈਗੀ, ਜਿਹਦੇ 'ਚ ਚਾਰ ਜਣਿਆਂ ਦੀ ਮੌਤ ਹੈਗੀ ਜਿਹੜੀ ਉਹ ਹੋਈ ਹੈਗੀ। ਔਰ ਇਹ ਬੜੀ ਦਰਦਨਾਕ ਮੌਤ ਹੋਈ ਹੈ ਜੀ, ਕਿਉਂਕਿ ਇਹ ਗਿਆਰਾਂ ਤੇ ਬਾਰਾਂ ਮਈ ਦੀ ਰਾਤ ਨੂੰ ਜਿਹੜਾ ਮਲੇਰਕੋਟਲਾ ਦੇ ਪਿੰਡ ਸੰਗਾਲਾ ਰਟੌਲਾ ਨੇੜੇ ਇੱਕ ਟਰੱਕ ਏਜੰਸੀ 'ਚ ਕੰਮ ਕਰਦੇ ਸੀਗੇ, ਉੱਥੋਂ ਇਹ ਗਏ ਸੀਗੇ ਕਿ ਆਪਾਂ ਹਰਿਦੁਆਰ ਚੱਲੀਏ ਔਰ ਰਾਹ 'ਚ ਜਾ ਕੇ ਜਿਹੜੀ ਇਹਨਾਂ ਦੀ ਪਾਇਲ ਕੋਲੇ ਕਾਰ ਆ ਗਈ ਉਹ ਗਾਇਬ ਹੋ ਗਈ। ਉਦੋਂ ਬਾਅਦ ਪਰਿਵਾਰ ਲਗਾਤਾਰ ਪੁਲਿਸ ਕੋਲੇ ਜਾ ਰਹੇ ਸੀ ਕਿ ਦੋ ਦਿਨ ਹੋ ਗਏ ਸਾਡੇ ਨੌਜਵਾਨ ਨਹੀਂ ਮਿਲ ਰਹੇ, ਗਏ ਤਾਂ ਗਏ ਕਿੱਧਰ। ਪੁਲਿਸ ਨੇ ਜਦੋਂ ਮੋਬਾਈਲਾਂ ਦੀ ਲੋਕੇਸ਼ਨ ਦੇਖੀ ਤਾਂ ਮੋਬਾਈਲਾਂ ਦੀ ਲੋਕੇਸ਼ਨ ਜੌੜੇ ਪੁਲ ਨਹਿਰ ਦੇ ਆਲੇ ਦੁਆਲੇ ਆ ਕੇ ਖਤਮ ਹੋ ਜਾਂਦੀ ਸੀ। ਫਿਰ ਉਦੋਂ ਬਾਅਦ ਪੁਲਿਸ ਨੇ ਜਦੋਂ ਤਹਿਕੀਕਾਤ ਕੀਤੀ ਪਤਾ ਲੱਗਿਆ ਕਿ ਕਾਰ ਬਹੁਤ ਤੇਜ਼ ਸਪੀਡ ਸੀ, ਨਹਿਰ ਕਿਨਾਰੇ ਲੱਗੀਆਂ ਭਾਰੀ ਲੋਹੇ ਦੀਆਂ ਪਾਈਪਾਂ ਨੂੰ ਤੋੜ ਕੇ ਸਿੱਧੀ ਨਹਿਰ 'ਚ ਜਾ ਡਿੱਗੀ। ਫਿਰ ਉਹ ਤੋਂ ਬਾਅਦ ਮਸਾਂ ਇਹਨਾਂ ਦੀਆਂ ਲਾਸ਼ਾਂ ਨੂੰ ਕੱਢਿਆ ਗਿਆ ਤੇ ਲਾਸ਼ਾਂ ਤੋਂ ਪਤਾ ਵੀ ਨਹੀਂ ਸੀ ਲੱਗ ਰਿਹਾ ਕਿ ਕਿਹੜੀ ਲਾਸ਼ ਕਿਹਦੀ ਹੈ। ਪੋਸਟਮਾਰਟਮ ਕਰਾਉਣ ਤੋਂ ਬਾਅਦ ਪਰਿਵਾਰਾਂ ਦੇ ਸਪੁਰਦ ਕੀਤੀਆਂ। ਸੋ ਇਹ ਸਾਰੇ ਜਿਹੜੇ ਏਜੰਸੀ 'ਚ ਕੰਮ ਕਰਦੇ ਸੀਗੇ। ਬੜੀ ਮੰਦਭਾਗੀ ਘਟਨਾ। ਇਹਨਾਂ ਦੀ ਉਮਰ ਪੱਚੀ ਤੋਂ ਚਾਲੀ ਸਾਲ ਦੇ ਵਿੱਚ ਵਿੱਚ ਦੱਸੀ ਜਾਂਦੀ ਹੈ ਜੀ।
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ।
ਧੰਨਵਾਦ। ਨਵਕਿਰਨ ਸਿੰਘ ਪੱਤੀ, ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। Sponsor Parminder Singh Thind, think insurance, ਛੇ ਜ਼ੀਰੋ ਚਾਰ ਅੱਠ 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 ਦੋ ਦੋ ਤਿੰਨ ਤਿੰਨ। ਕੈਪਟਨ ਮੀਟ ਸ਼ਾਪ ਦੀਆਂ ਛੇ ਲੋਕੇਸ਼ਨਾਂ, ਐਵਰ ਟਾਇਰ ਆਟੋ ਕੇਅਰ ਦੋ ਛੇ ਛੇ ਪੰਜ ਨੌਂ ਅੱਠ ਛਿਆਸੀ ਵੀਹ, ਕਲੋਵਰਡੇਲ ਟੌਪ ਸੋਇਲ ਹਰਮੀਤ ਗਿੱਲ ਛੇ ਜ਼ੀਰੋ ਚਾਰ ਅੱਠ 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 ਛੇ ਛੇ ਪੰਜ ਪੰਜ, ਫਰੇਜ਼ਰ ਵਿਊ ਨਰਸਰੀ ਛੇ ਜ਼ੀਰੋ ਚਾਰ ਅੱਠ ਪੰਜ ਤਿੰਨ ਉੱਨੀ ਪੈਂਹਠ ਤੇ ਲਿਕਰ ਬਾਸਠ ਸੱਤ ਸੌ ਅਠੱਤਰ ਪੰਜ ਸੌ ਪੈਂਹਠ ਬਾਈ ਬੱਤੀ।
Clayton Heights Sports and Therapy Centre ਇੱਕ ਅਜਿਹਾ ਨਾਂ ਹੈ ਜਿਸ ਤੇ ਸਰੀ ਵਿੱਚ ਹਰ ਤਰ੍ਹਾਂ ਦੀਆਂ ਫਿਜ਼ੀਓ ਟ੍ਰੀਟਮੈਂਟਸ ਲਈ ਤੁਸੀਂ ਭਰੋਸਾ ਕਰ ਸਕਦੇ ਹੋ। ਇੱਥੇ ਤੁਹਾਡੀ ਸੈਟੀਸਫੈਕਸ਼ਨ ਹੀ ਟੌਪ ਪ੍ਰਾਇੋਰਟੀ ਹੈ, ਜਿੱਥੇ ਤੁਹਾਡੀ ਤਕਲੀਫ ਨੂੰ ਮੁੱਖ ਰੱਖ ਕੇ ਕਰੰਟ ਟ੍ਰੇਨਿੰਗ ਅਤੇ ਟਰਸਟਡ ਟ੍ਰੀਟਮੈਂਟ ਪਲਾਨਸ ਰਾਹੀਂ ਅਲਟਰਾਸਾਊਂਡ, ਲੇਜ਼ਰ ਵਰਗੀਆਂ ਟੈਕਨੋਲੋਜੀਜ਼ ਦਾ ਇਸਤੇਮਾਲ ਕਰਕੇ ਇਫੈਕਟਿਵ ਰਿਜ਼ਲਟਸ ਤੱਕ ਪਹੁੰਚਾਇਆ ਜਾਂਦਾ ਹੈ। Physiotherapist, chiropractors, massage therapist, active rehab ਅਤੇ ਐਕਿਊਪੰਕਚਰ। ਇੱਕ ਜ਼ੀਰੋ ਪੰਜ ਇੱਕ ਅੱਠ ਛੇ ਚਾਰ ਜ਼ੀਰੋ ਫਰੇਜ਼ਰ ਹਾਈਵੇ, ਸਰੀ ਜਾਂ ਵਿਜ਼ਿਟ ਕਰੋ clayton heights physio dot com।
World class treatment equals world class results.
ਸੁਣਿਓ, ਆ ਘਰ ਦਾ ਸਟੋਨ ਦੇਖਿਓ ਕਿੰਨਾ ਸੋਹਣਾ।
ਨਵੀਂ ਕੰਸਟਰਕਸ਼ਨ ਹੋਣੀ ਆ।
ਤੁਸੀਂ ਗਲਤ ਹੋ ਜਨਾਬ, ਇਹ ਮੇਰਾ ਘਰ ਨਵਾਂ ਨਹੀਂ, ਚਾਲੀ ਸਾਲ ਪੁਰਾਣਾ ਘਰ ਆ, ਪਰ ਫਾਸਟ ਐਂਡ ਈਜ਼ੀ ਰੈਨੋਵੇਸ਼ਨ ਵਾਲਿਆਂ ਨੇ ਕੰਮ ਹੀ ਇੰਨਾ ਵਧੀਆ ਕੀਤਾ, ਚੇਬੀ ਕੱਢ ਤੇ। ਅੰਦਰ ਚੱਲ ਕੇ ਮੇਰੀ ਕਿਚਨ, ਫਾਇਰਪਲੇਸ ਤੇ ਅੰਦਰ ਦੀ ਰੇਲਿੰਗ ਦੇਖੋ। ਆਜੋ ਆਜੋ।
ਇਹ ਤਾਂ ਸੱਚੀਓ ਬ੍ਰਾਂਡ ਨਿਊ ਲੱਗਦਾ ਅੰਦਰੋਂ।
ਉਹ ਮੈਂ ਕਿਹਾ ਸੀ ਨਾ, ਹਲੇ ਤਾਂ ਤੁਸੀਂ ਮੇਰਾ ਬਾਥਰੂਮ ਨਹੀਂ ਦੇਖਿਆ, ਉਹ ਵੀ ਬਾਹਲਾ ਹੀ ਸੋਹਣਾ ਬਣਾਇਆ। ਇਹ ਸਾਰਾ ਕਮਾਲ ਕੀਤਾ ਐਬਟਸਫੋਰਡ ਦੇ ਫਾਸਟ ਐਂਡ ਈਜ਼ੀ ਰੈਨੋਵੇਸ਼ਨ ਵਾਲਿਆਂ ਨੇ।
ਪਰ ਇਹਨਾਂ ਨੂੰ ਸੰਪਰਕ ਕਿੱਦਾਂ ਕੀਤਾ ਜਾਵੇ?
ਤੁਸੀਂ ਇਹਨਾਂ ਦਾ ਨੰਬਰ ਨੋਟ ਕਰੋ ਤੇ ਕਾਲ ਕਰੋ ਸੱਤ ਸੱਤ ਅੱਠ ਦੋ ਚਾਰ ਪੰਜ ਦੋ ਪੰਜ ਪੰਜ ਜ਼ੀਰੋ, ਸੱਤ ਸੱਤ ਅੱਠ ਦੋ ਪੰਜ ਪੰਜ ਦੋ ਪੰਜ ਪੰਜਾ।
ਨੂਰ ਟੈਂਟ ਵਾਲਿਆਂ ਨੇ ਹੁਣ ਨਵੇਂ ਵੱਡੇ ਟੈਂਟ ਲੈ ਕੇ ਆਂਦੇ ਹਨ,
ਤਾਂ ਜੋ ਤੁਸੀਂ ਘਰ ਦੇ ਵਿੱਚ ਹੀ ਪੰਜਾਹ ਤੋਂ ਲੈ ਕੇ ਅੱਠ ਸੌ ਬੰਦਿਆਂ ਤੱਕ ਦੀ ਪਾਰਟੀ ਕਰ ਸਕੋ।
ਇਹਨਾਂ ਕੋਲ ਹੁਣ ਐਲ ਈ ਡੀ ਬਾਰ ਤੇ L E D dance floor ਵੀ ਹਨ ਤੇ ਲਗਜ਼ਰੀ ਵਾਸ਼ਰੂਮ ਵੀ ਹਨ।
ਇਹ ਵੈਨਕੂਵਰ ਤੋਂ ਲੈ ਕੇ ਕਲੋਨਾ ਤੱਕ ਸਰਵਿਸਿਜ਼ ਪ੍ਰਦਾਨ ਕਰਦੇ ਹਨ।
ਇਹਨਾਂ ਕੋਲੋਂ ਤੁਸੀਂ ਡੀਜੇ ਵੀ ਰੈਂਟ ਕਰ ਸਕਦੇ ਹੋ, ਅਪਲਾਈਐਂਸਸ ਵੀ ਖਰੀਦ ਸਕਦੇ ਹੋ ਤੇ ਰਿਪੇਅਰ ਵੀ ਕਰਾ ਸਕਦੇ ਹੋ।
ਹੁਣ ਵਿਸਾਖੀ ਮੌਕੇ ਟੈਂਟ ਰੈਂਟ ਕਰੋ ਡਿਸਕਾਊਂਟਡ ਕੀਮਤਾਂ ਤੇ।
ਫੋਨ ਨੰਬਰ ਛੇ ਜ਼ੀਰੋ ਚਾਰ ਪੰਜ ਪੰਜ ਛੇ ਨੌਂ ਪੰਜ ਤਿੰਨ ਪੰਜ ਜਾਂ ਫਿਰ ਛੇ ਜ਼ੀਰੋ ਚਾਰ ਸੱਤ ਇੱਕ ਦੋ ਇੱਕ ਪੰਜ ਇੱਕ ਪੰਜ।
ਨੂਰ ਟੈਂਟ ਰੈਂਟਲਸ।
ਨਾਲੇ ਪੁੰਨ ਨਾਲੇ ਫਲੀਆਂ। ਇੱਕ ਸਾਡਾ ਮਿਊਜ਼ੀਅਮ ਹੈ ਜਿਸ ਨੂੰ ਵੈਨਕੂਵਰ ਨੈਵਲ ਮਿਊਜ਼ੀਅਮ ਤੇ ਹੈਰੀਟੇਜ ਸੁਸਾਇਟੀ ਕਹਿੰਦੇ ਆ, ਉਹਦਾ ਇੱਕ ਫੰਡ ਰੇਜ਼ਿੰਗ ਹੋ ਰਿਹਾ। ਫੰਡ ਰੇਜ਼ਿੰਗ ਦੇ ਵਿੱਚ B M W X one S U V ਨਿਕਲ ਰਿਹਾ ਹੈ ਤੇ ਵੈਨਕੂਵਰ ਨੇਵਲ ਮਿਊਜ਼ੀਅਮ ਤੋਂ ਮੇਰੇ ਨਾਲ ਹਾਵਰਡ ਬਲੈਂਕ ਹੁਣ ਸ਼ਾਮਲ ਹੋ ਰਹੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। Mister Blank, good morning, welcome to show.
Good morning. Thank you for having me.
Thank you so much for sparing some time for us. Can you start uh, by telling us a bit about the Vancouver Naval Museum and Heritage Society and mission of, behind?
Yes, absolutely. So on Stanley Park, if you're ever driving and you notice there is that naval base that you pass before the totem poles, uh, that is home of the Vancouver Naval Heritage Society and their museum.
Yes. Mm-hmm. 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 Yes.
Um, they are doing two amazing projects. One is to expand the museum so all British Columbians can come and tourists can enjoy and see the rich naval history we've had here for over a hundred years.
Mm-hmm.
And also they are doing a very special monument to all those in World War Two who helped fight uh, as part of the Allies by both who wore uniforms and who serviced to build the shipbuilding industry that was very prominent here in World War Two in North Vancouver. So they're gonna honor those people both who served and who assisted in building the ships during the Second World War.
Mm-hmm. And uh, Mister Blank, um, for fundraising for this uh, museum, so is there any specific project uh, inside the museum or just um, you getting more funds for him, for, for museum?
Well, there, it's twofold.
Yes.
One, the museum has outgrown where it is. It needs to find a new, larger location that, that has accessibility for all.
Mm-hmm. Mm.
So that's our priority, and that will